ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਦੋਸਤੋ ਇਸ ਘਰੇ ਆਉਂਦੇ ਆ ਸੇਲ ਪਰਚੇਜ ਵਾਲੇ। ਤੇ ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਟੋਟਲ ਚਾਰ ਨਗ ਦਿਖਾਉਣੇ ਆ। ਚਾਰ ਨਗ ਤੁਸੀਂ ਸਾਹਮਣੇ ਦੇਖ ਰਹੇ ਜੀ, ਦੋ ਵਹਿੜਾਂ ਤੇ ਦੋ ਹੀ ਮੱਝਾਂ। ਪਸ਼ੂ ਸਾਰੇ ਸੂਏ ਸਵਾਏ ਆ। ਇਸ ਕਰਕੇ ਦੋਸਤੋ ਆਪਣੀ ਸਾਰੇ ਵੀਰਾਂ ਨੂੰ ਰਿਕੁਐਸਟ ਆ, ਬੇਨਤੀ ਆ ਵੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਝੰਡੇ ਦੇ ਨਾਲ ਕਰਦੇ ਆ। ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਅੱਜ ਬਾਰਾਂ ਮਈ ਤੇ ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਆਓ ਲੈਂਦੇ ਆ ਵਧੇਰੇ ਵੇਰਵਾ ਵੀਰ ਝੰਡੇ ਤੋਂ। ਸਭ ਤੋਂ ਪਹਿਲਾਂ ਵੀਰ ਝੰਡੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰ ਝੰਡੇ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ
ਸਾਰਿਆਂ ਨੂੰ ਪਹਿਲਾਂ ਮੇਰੇ ਸੰਧੂ ਚੈਨਲ ਵੱਲੋਂ ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਟੋਟਲ ਆਪਣੇ ਕੋਲ ਚਾਰ ਪਸ਼ੂ ਆ ਸਾਹਮਣੇ ਦੇਖ ਰਹੇ ਆਪਾਂ, ਤੇ ਮੱਝਾਂ ਦੋ ਤੇ ਦੋ ਹੀ ਵਹਿੜਾਂ।
ਹਾਂਜੀ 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 ਹਾਂਜੀ
ਇੱਕ ਸ਼ੁਰੂਆਤ ਆ ਵੀਰ ਝੰਡੇ ਇਸ ਵੱਡੀ ਵਹਿੜ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਜੀ।
ਹੂੰ ਐਰਕੀ ਨਾ ਵੀਰ ਜੀ, ਸਾਰੇ ਭੈਣ ਭਰਾਵਾਂ ਦਾ ਇਹੋ ਹੀ ਵੀ ਸੋਇਆ ਸਵਾਇਆ ਡੰਗਰ ਲਿਆ- ਜਿਹੜਾ ਵਾ ਨਾ ਉਹ ਲਿਆਇਆ ਕਰੋ, ਤੇ ਫਿਰ ਐਰਕੀ ਸਾਰੇ ਸੂਏ ਸਵਾਏ ਤਾਜ਼ੇ ਡੰਗਰ ਚਾਹੀਓ।
ਲਓ ਦੋਸਤੋ, ਹਾਂ ਜੀ
ਵੀਡੀਓ ਵੀ ਆਪਣੀ ਤਿੰਨ ਚਾਰ ਦਿਨ ਲੇਟ ਹੋ ਗਈ।
ਸਹੀ ਆ।
ਹਾਂਜੀ ਹਾਂਜੀ ਤੇ
ਲਓ ਵੀ ਝੰਡੇ ਵੀਰ, ਵਹਿੜ ਚੰਗੀ ਖਾਸੀ ਵੱਡੇ ਕੱਦ ਬੁੱਤ ਵਿੱਚ ਆ।
ਹਾਂਜੀ ਹਾਂਜੀ
ਤੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਵੀਰ ਜੀ, ਇਹ ਨਾ ਦ- ਸੂਆ ਦੂਜਾ ਸੂਈ ਆ, ਆਪਾਂ ਵੀਰ ਜੀ ਫਾਰਮ ਚੋਂ ਲਈ ਆ।
ਦੂਜਾ। ਅੱਛਾ ਜੀ,
ਹਾਂਜੀ ਹਾਂਜੀ ਉਹਨਾਂ ਵੀ ਆਪਣੀ ਘਰ ਦੀ ਵਹਿੜ ਆ ਤੇ ਮੰਨ ਲਓ ਵੀ ਦੂਜਾ ਸੂਆ ਸੂਈ ਆ, ਤੇ ਬਾਕੀ ਦੁੱਧ ਵੀਰ ਜੀ ਹੁਣ ਇਹਦੇ ਥੱਲੇ ਪੱਚੀ ਸਤਾਈ ਕਿਲੋ ਤਿਆਰ ਆ।
ਪੱਚੀ ਤੋਂ ਪਲੱਸ।
ਹਾਂਜੀ ਹਾਂਜੀ ਪੱਚੀ ਤੋਂ ਪਲੱਸ ਲਾ ਲਓ ਤੁਸੀਂ, ਮੰਨ ਲਓ ਸਤਾਈ ਛੱਬੀ ਜੋ ਵੀ ਆ, ਇੰਨਾ ਦੁੱਧ ਹੈਗਾ ਵੀਰ ਜੀ ਪੱਕਾ। ਆਪਾਂ ਦੋ ਡੰਗ ਚੋਈ ਆ ਅੱਜ। ਉਹਨਾਂ ਨੇ ਚਲੋ ਬੰਦੇ ਬਹੁਤ ਵਧੀਆ ਵੀਰ ਜੀ ਜਿੰਨਾ ਤੋਂ ਲਈ ਆ।
ਅੱਛਾ ਜੀ,
ਅੱਜ ਉਹਨਾਂ ਨੇ ਕਿਹਾ ਵੀ ਇਹਨੂੰ ਇਹ ਪੰਜਵਾਂ ਕਿ ਛੇਵਾਂ ਦੇਣਾ, ਵੱਛੀ ਆ ਜੀ। ਆ ਵੇਖੋ।
ਲਓ ਜੀ, ਮਗਰ ਵੱਛੀ ਬਹੁਤ ਸੋਹਣੀ ਹੈ ਨਾ।
ਹਾਂਜੀ ਹਾਂਜੀ ਬ- ਮੰਨ ਲਓ ਵਧੀਆ ਠੀਕ ਹੈ ਜੀ, ਦੱਸਿਆ ਉਹਨਾਂ ਨੇ।
A A B C ਕੀ ਆ?
ਠੀਕ ਹੈ, ਲਓ ਜੀ, ਵੱਛੀ ਦੋਸਤੋ ਮਗਰ ਚੰਗੀ ਹੈ, ਠੀਕ ਆ।
ਹਾਂਜੀ, ਏ ਬੀ ਸੀ ਦੀ ਬੱਸੀ ਉਹਨਾਂ ਦੱਸਿਆ ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ
ਪੰਜਾਂ ਕੁ ਦਿਨਾਂ ਦਾ ਸਮਾਂ ਹੋਇਆ ਜੇ ਸੂਈ ਨੂੰ।
ਹਾਂ
ਬਾਕੀ ਕੱਦ ਕਾਰ ਤੁਸੀਂ ਵੇਖ ਕੇ ਚੈੱਕ ਕਰੋ, ਵੇਲ ਵੇਖੋ।
ਹਾਂਜੀ ਹਾਂਜੀ
ਨਾਰਮਲੀ ਐਡੀਆਂ ਵਹਿੜਾਂ ਦੋਸਤੋ ਫਾਰਮਾਂ ਦੇ ਵਿੱਚ ਆਪਾਂ ਦੇਖਦੇ ਹਾਂ, ਠੀਕ ਆ। ਫੁੱਲ ਵੱਡੇ ਹਾਈਟ ਕੱਦ ਦੇ ਵਿੱਚ, ਠੰਡੀ ਧੀਰੀ ਸੀਲ ਸਲੱਗ ਤੇ ਪੱਚੀ ਕਿਲੋ ਤੋਂ ਪਲੱਸ ਚੱਲ ਰਹੀ ਹੈ।
ਹਾਂ ਹਾਂਜੀ
ਪੱਚੀ ਸਤਾਈ, ਪੱਚੀ ਸਤਾਈ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂ ਸੀਲ ਸੂਲ ਬੜੀ ਆ ਜੀ, ਥਣ ਥੁਣ ਵੀ ਵੇਖੋ ਪੂਰਾ ਨਾ ਮੁੱਠੀ ਵਾਲਾ ਹੀ, ਦੋਵੇਂ ਬੰਨੇ ਬਹਿ ਕੇ ਭਾਵੇਂ ਹੱਥੀਂ ਚਵਾਈ ਕਰੀ ਜਾਓ, ਭਾਵੇਂ ਮਸ਼ੀਨੀ ਚਵਾਈ, ਜਿੱਦਾਂ ਮਰਜ਼ੀ ਕਰਮ ਵਾਲੀ ਨੂੰ ਇਹ ਆ ਵੀ ਕਰੀ ਜਾਓ ਜੀ। ਹਾਂਜੀ, ਕੱਦ ਵੀ ਪੂਰਾ ਵੱਡਾ ਕਰਮ ਵਾਲੀ ਦਾ ਵੇਖੋ ਕਿ ਨਹੀਂ।
ਠੀਕ ਆ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ ਵੀਰ ਜੀ, ਸੂਆ ਦੂਜਾ ਹੀ ਆ।
ਤੇ ਸੂਆ ਝੰਡੇ ਦੂਜਾ ਹੀ ਹੈ ਵੀਰ? ਹੂੰ
ਆਪਾਂ ਨੂੰ ਉਹਨਾਂ ਮੰਨ ਲਾ ਇਹ ਗੱਲ ਹੈਗੀ ਆ ਵੀ ਅਹ, ਦੂਜਾ ਵੀਰ ਜੀ ਆਪਾਂ ਨੂੰ ਉਹਨਾਂ ਕਿਹਾ ਵੀ ਦੂਜੇ ਸੂਏ ਸਾ ਆਪਣੀ ਘਰ ਦੀ ਵਹਿੜ ਸੂਈ ਆ।
ਹੂੰ
ਬਾਕੀ ਵੀਰ ਜੀ ਤੋਰਾ ਤੂਰਾ ਦੂਜਾ ਤੇ ਜਾਂ ਫੁੱਲ ਤੁਹਾਨੂੰ ਦੱਸਣਾ ਵੀ ਮੰਨ ਲਓ ਵੀ
ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ।
ਫੁੱਲ ਮੰਨ ਲਓ ਵੀ ਹਾਈਟ ਵੀ।
ਸੋ ਕੱਦ ਵਾਲੇ ਪਾਸੇ ਦੋਸਤੋ ਕੋਈ ਡਾਊਟ ਨਹੀਂਗਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ ਚੱਲ ਤੋਰ ਤੰਮੀ ਲੰਮੀ ਤੋਰ ਪੁੱਤ, ਕੀ ਕਰ ਇਕੱਠੀ ਜੀ ਕਿਉਂ ਕਰਦਾ, ਇਕੱਠੀ ਕਿਉਂ ਕਰਦਾ ਵੈੜ ਨੂੰ?
ਹਾਂਜੀ, ਇਹ
ਸਿੱਧੀ ਤੋਰ, ਲੰਮੀ ਤੋਰੀ ਦੀ ਹੁੰਦੀ ਆ। ਹਾਂਜੀ ਲੈ ਜਾ ਲੈ।
ਆਹ ਲਓ ਜੀ, ਠੀਕ ਆ।
ਹਾਂਜੀ
ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਸਰੀਰਕ ਢਾਂਚਾ ਦੋਸਤੋ ਬਹੁਤ ਸੋਹਣਾ ਬੈਠਦਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਤੇ ਪੱਚੀ ਸਤਾਈ ਕਿਲੋ ਹੁਣ ਇਸ ਵਕਤ ਇਹਦੇ ਥੱਲੇ ਹਾਜ਼ਰ ਦੁੱਧ।
ਹਾਂਜੀ ਹਾਂਜੀ
ਦੂਜਾ ਸੂਆ ਸੂਈ ਹੈ, ਮਗਰ ਵੱਛੀ, ਵੱਛੀ ਵੀ ਕਾਫੀ ਸੋਹਣੀ ਆ, ਬਰੀਡ ਦੇ ਵਿੱਚ ਮਗਰ ਵੱਛੀ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ ਹਾਂ ਤੇ ਤੇ ਬਾਕੀ ਇਹ ਆ ਵੀ ਮੋੜਲਾ ਪੁੱਤ ਫਿਰ ਦੱਸ ਦੂੰਗਾ ਮਗਰੋਂ।
ਹਾਂਜੀ, ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਸੰਧੂ ਸਾਹਿਬ ਸ- ਕਰਮਾਂ ਵਾਲੀ ਸਵਾਦ ਆਉਂਦਾ ਵਾ ਕਿ ਚੋਣ ਜਾਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਵੀ ਮੰਨ ਲਓ ਵੀ ਹਾਂਜੀ ਹਾਂਜੀ, ਇਹ ਆ ਵੀ ਕਈਆਂ ਦੇ ਹੁਣ ਨਿੱਕੇ ਨਿੱਕੇ ਜਿਹੇ ਹੁੰਦੇ ਆ ਤੇ ਤੁਹਾਨੂੰ ਪਤਾ ਫਿਰ ਉਹ ਇਹ ਆ ਵੀ ਗੱਲ ਜੀ ਨਹੀਂ, ਤੁਹਾਨੂੰ ਪਤਾ ਰੋਕ ਨਹੀਂ ਆਉਂਦਾ ਫਿਰ ਕੰਮ ਕਿ ਨਹੀਂ।
ਆ ਥਾਣੀ ਵੇਖੋ ਕਿਹੜਾ ਲੱਗਾ ਸਵਾਦ, ਝੰਡੇ ਵੀਰ ਆਉਣਾ ਹੀ ਆ ਕਿਉਂਕਿ। ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਸੱਜੀ ਖੱਬੀ ਬਹਿਣੀ, ਬੈਕ ਸਾਈਡ ਤੋਂ ਸਾਰੇ ਬੰਨੇ ਤੁਸੀਂ ਥਣਾਂ ਦਾ ਸਟਰਕਚਰ ਚੈੱਕ ਕਰੋ, ਵਿਰਲ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ,
ਬਹੁਤ ਖੂਬਸੂਰਤ ਲੰਬੇ ਥਣ ਤੇ ਗਿੱਠ ਗਿੱਠ ਦੀ ਵਿਰਲ, ਠੀਕ ਹੈ ਜੀ।
ਆ ਵੇਖੋ। ਹਾਂਜੀ ਹਾਂਜੀ ਹਾਂਜੀ
ਤੇ ਮਗਰ ਵੱਛੀ ਆ, ਬੱਚਾ ਬਹੁਤ ਖੂਬਸੂਰਤ ਪਾਇਆ ਬੈਠ ਨੇ ਤੇ ਏ ਬੀ ਸੀ ਦੀ ਸੀਮਨ ਦੀ ਮਗਰ ਵੱਛੀ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੱਡੇ ਕੱਦ ਕਾਠ ਦੇ ਵਿੱਚ ਤੇ ਝੰਡੇ ਵੀਰ ਪੱਚੀ ਤੋਂ ਬਾਹਰ ਚੱਲਣ ਡਈ ਆ।
ਹਾਂਜੀ, ਪੱਚੀ ਤੋਂ ਬਾਹਰ ਵੀਰ ਜੀ। ਹਾਂਜੀ ਹਾਂਜੀ।
ਅੱਛਾ, ਤੇ ਮੁੱਲ ਕੀ ਕਰਦੇ ਫਿਰ ਇਹਦਾ?
ਮੁੱਲ ਵੀਰ ਜੀ ਚਲੋ ਜਿੱਦਾਂ ਤੁਹਾਨੂੰ ਪਤਾ ਵੈੜ ਆ, ਪਰ ਆਪਾਂ ਚਲੋ ਇਹ ਕਹੇ ਵੀਰ ਭਰਾ ਨੇ ਆਪਾਂ ਨੂੰ ਹਿਸਾਬ ਨਾਲ ਦਿੱਤੀ ਆ ਵੈੜ ਦਾ ਮੁੱਲ ਤੇ ਭਾਵੇਂ ਡੇਢ ਵੀ ਕਰ ਲਈਏ ਜਾਇਜ਼ ਆ, ਪਰ ਆਪਾਂ ਵੀਰ ਜੀ ਚਲੋ ਜਾਇਜ਼ ਹੀ ਕਰਨਾ ਵਾ ਵੀ ਮੁੱਲ ਵੀਰ ਜੀ ਆਪਾਂ ਇਹਦਾ ਕਰਨਾ ਇੱਕ ਪੰਜ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਤੇ ਪਚਾਨਵੇਂ ਦੀ ਵੀਰ ਜੀ ਹਾਂ ਨਾ ਵਾ, ਉਹਦੇ ਚੋਂ ਚਲੋ ਮਾਣ ਤਾਣ ਕੋਈ ਵੀਰ ਭਰਾ ਦਾ ਚਲੋ ਕੋਈ ਹਜ਼ਾਰ ਖੰਡ ਦਾ ਕਰਾ ਦਾਂਗੇ। ਠੀਕ ਹੈ ਜੀ।
ਪਚਾਨਵੇਂ ਚੋਂ ਹੈ।
ਹਾਂਜੀ ਹਾਂਜੀ, ਪਚਾਨਵੇਂ ਚੋਂ। ਤੇ ਬਾਕੀ ਚਲੋ ਉਹਨਾਂ ਵੀਰ ਜੀ ਆਪਾਂ ਨੂੰ ਸ਼ਾਹੀ ਦਿੱਤੀ ਵੀ ਮੰਨ ਲਓ ਪਹਿਲਾਂ ਹੀ ਇਹ ਵੱਛੀ ਜਿਹੜੀ ਆ ਨਾ ਤੀਹ ਪਲੱਸ ਚੱਲੀ ਆ ਵੀਰ ਜੀ।
ਲਓ ਜੀ। ਹੂੰ ਹੂੰ
ਅਜੇ ਮੰਨ ਲਓ ਕੋਈ ਮੇਰਾ ਵੀਰ ਕੋਈ ਬੌਲਾ ਗਿਣ ਲੇ, ਮੰਨ ਲਓ ਪੰਜਾਂ ਛੇਆਂ ਦਿਨਾਂ ਦੀ ਸੂਈ 'ਚ ਕੋਈ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ ਵੀਰ ਜੀ, ਬੌਲੇ 'ਚੋਂ ਚਲੋ ਬਾਹਰ ਜਾਣ ਦਾ ਹੀ ਕਰਮਾਂ ਵਾਲੀ।
ਠੀਕ ਆ ਜੀ।
ਤੇ ਬਾਕੀ ਚਲੋ ਚਲੋ ਥੋੜਾ ਜਿਹਾ ਜੇ ਤੁਹਾਨੂੰ ਪਤਾ ਲੱਕਾ ਲੁੱਕਾ ਵੀ ਮੰਨ ਲਓ ਵੀ ਲਾਇਆ ਵਾ ਤੇ ਆ ਵੀ ਵੈੜ ਕੱਦ ਕਾਠ ਵਾਲੀ ਵੀਰ ਜੀ ਪੂਰੀ ਵੇਖ ਲਓ ਭਾਵੇਂ।
ਹੂੰ ਹੂੰ ਵੱਡੀ ਆ, ਵੱਡੀ ਆ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਨਹੀਂ ਉਹਨਾਂ ਵੀਰ ਜੀ ਆਪਾਂ ਨੂੰ ਦੱਸਿਆ ਵੀ ਤੀਹ ਪਲੱਸ ਚੱਲੀ ਆ।
ਲਓ ਦੋਸਤੋ, ਵੱਡੀ ਵੈੜ ਆ, ਕੱਦ ਕਾਠ ਵਾਲੇ ਪਾਸੇ ਕੋਈ ਵਹਿਮ ਭਰਮ ਨਹੀਂ ਹੈਗਾ। ਅੱਛਾ,
ਬਾਕੀ ਚਲੋ ਇਹ ਆ ਵੀ ਕਰਮਾਂ ਵਾਲੀ ਗਾੜੀ ਤੋਂ ਹੁਣ ਆਪਣਾ ਵੀਰ ਜੀ ਸੇਵਾ ਵਾ ਆਪਣੇ ਕੋਲ, ਤੇ ਭਾਵੇਂ ਕੋਈ ਵੀਰ ਦੋ ਡੰਗ ਚੋਲੇ, ਭਾਵੇਂ ਕੋਈ ਵੀਰ ਕਿੱਦਾਂ ਵੀ ਐਦਾਂ ਵੀ ਆ, ਜਿੰਨਾ ਦੁੱਧ ਤਸੱਲੀ, ਹਾਂਜੀ ਤਸੱਲੀ ਕਰੇ।
ਹਾਂ, ਆ ਜਿੱਦਾਂ ਮਰਜ਼ੀ ਤਸੱਲੀ ਕਰੇ ਜੀ, ਤਸੱਲੀ ਕਰੇ, ਪੱਚੀ ਸਤਾਈ ਕਿਲੋ
ਬਾਕੀ ਆਪਾਂ ਵੀਰ ਜੀ ਆਪਾਂ ਦੋ ਡੰਗ ਮੰਨ ਲਓ ਵੀਰ ਜੀ ਆਪਾਂ ਚੋ ਕੇ ਲਿਆਂਦੀ ਆ।
ਆ।
ਇੱਕ ਵਹਿੜ ਅੱਜ ਚੋਈ ਵੀਰ ਜੀ, ਇਹ ਨੌ ਸਵਾ ਨੌ ਵਜੇ ਦੀ ਵਹਿੜ ਸਵੇਰੇ ਚੋਈ ਆ ਅੱਜ।
ਠੀਕ ਆ, ਠੀਕ ਆ।
ਮੰਨ ਲਓ ਵੀ ਤੁਹਾਨੂੰ ਦੱਸਣ ਵੀ ਡੰਗਰ ਸਾਰੇ ਅਸੀਂ ਤਿੰਨ ਚਾਰ ਚੋਣੇ ਸੀ ਤੇ ਉਹਦਾ ਕਰਕੇ ਚੋਂਦੇ ਚੋਂਦੇ ਅਸੀਂ ਇਹ ਤੋਂ ਇਹ ਥੋੜੀ ਜਿਹੀ ਦੂਰ ਸੀ ਤੇ ਅਸੀਂ ਲੇਟ ਹੋ ਗਏ ਉੱਥੇ ਜਾਂਦਿਆਂ ਕਰਦਿਆਂ।
ਹੂੰ ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਜਿੱਦਾਂ ਮਰਜ਼ੀ ਕੋਈ ਵੀਰ ਮੇਰਾ ਵੀਰ ਲੀਟਰ ਮੰਨ ਲੇ।
ਚਲੋ ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਇਹ ਆ ਵੀ ਪਚਾਨਵੇਂ ਹਜ਼ਾਰ ਦੀ ਹੋਊਗੀ, ਪਚਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਹਾਂਜੀ ਹਾਂਜੀ ਹਾਂਜੀ, ਛੋਟ ਛੱਪਾ ਇਹ ਗੱਲ ਹੈਗੀ।
ਵੱਡੀ ਵੈੜ ਆ, ਜ਼ਰੂਰ ਹੱਥ ਪਾ ਸਕਦੇ ਜੇ, ਚੰਗੇ ਸੋਹਣੇ ਮਿਲਕ ਤੇ ਚੱਲ ਰਹੀ ਆ।
ਹਾਂ ਹਾਂਜੀ ਹਾਂਜੀ
ਅੱਗੇ ਝੰਡੇ ਵੀਰ ਆ ਜਿਹੜੀ ਦੂਜੇ ਨੰਬਰ ਤੇ ਆ ਆਪਣੇ ਕੋਲ ਝੋਟੀ ਆ ਗਈ ਹੈ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਵੀਰ ਜੀ ਮੰਨ ਲਓ ਵੀ ਸੂਈ ਆ ਤਾਜੀ ਅਜੇ, ਆਹ ਵੇਖੋ ਬੱਚਾ ਕੱਟੀ ਆ ਮਗਰ ਬਹੁਤ ਵਧੀਆ, ਆਹ ਵੇਖੋ।
ਅੱਛਾ, ਲਓ ਜੀ, ਸੋ ਬਿਲਕੁਲ ਤਾਜ਼ੀ ਸੂਈ ਆ ਦੋਸਤੋ।
ਹਾਂਜੀ, ਤਾਜੀ ਸੂਈ। ਹਾਂਜੀ, ਆਏ ਇਹਨਾਂ ਦੀ ਵੀਰ ਜੀ ਹਫਤਾ ਹੋ ਗਿਆ ਹੋਊਗਾ।
ਅੱਜ ਦਿਨ ਵੈਸੇ ਕਿੰਨੇ, ਹਫਤਾ ਕਿ ਡੇਢ? ਅੱਛਾ,
ਹਾਂਜੀ ਹਾਂਜੀ, ਹਫਤਾ ਹੀ ਹੋਇਆ ਵਾ। ਬਾਕੀ ਇਹ ਆ ਵੀ ਝੋਟੀ ਥੱਲੇ ਦੁੱਧ ਵੀ ਸੋਹਣਾ ਵਾ ਸੰਧੂ ਸਾਹਿਬ।
ਕਿੰਨਾ ਕਾ?
ਦੁੱਧ ਸੰਧੂ ਸਾਹਿਬ ਮੰਨ ਲਓ ਇਹ ਗੱਲ ਹੈਗੀ ਆ, ਪਰ ਆਪਾਂ ਕਹਿਣਾ ਨਹੀਂ ਆ ਵਿਖਾਵਾ ਤੇ ਜੇ ਬਾਰਾਂ ਦਾ, ਪਰ ਦਸ ਕਿੱਲੋ ਕੰਡੇ ਵਾਲਾ ਵੀਰ ਜੀ ਦੁੱਧ ਆਪਾਂ ਝੋਟੀ ਦਾ ਬਣਾ ਕੇ ਦਵਾਂਗੇ।
ਦਸ ਕਿਲੋ।
ਹਾਂਜੀ, ਭਾਵੇਂ ਕੋਈ ਮੇਰਾ ਵੀਰ ਇਦਾਂ ਵੀ ਮੰਗਾ ਲੇ, ਦਸ ਕਿੱਲੋ ਦੀ ਆਪਣੀ ਗਰੰਟੀ ਆ।
ਹੂੰ ਠੀਕ ਹੈ,
ਠੀਕ ਹੈ ਜੀ ਗੱਲ। ਤੇ ਬਾਕੀ ਇਹ ਆ ਵੀ ਝੋਟੀ ਠੰਡੀ ਵੀ ਸੀਲ ਵੀ ਪੂਰੀ ਆ ਵੀਰ ਜੀ। ਬਾਕੀ ਇਹ ਆ ਵੀ ਸਿੰਗੀ ਸੁੰਗੀ ਵੀ ਵੇਖੋ ਪੂਰੀ ਵਧੀਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਿੱਕੀ ਸਿੰਗੀ ਆ ਵੇਖੋ।
ਲਿਆਓ ਵੀਰ, ਕੱਢ ਕੇ ਲਿਆਓ ਇੱਧਰ ਬਾਹਰ।
ਹਾਂ
ਲਓ ਦੋਸਤੋ, ਤੋੜ ਕੇ ਦਿਖਾ ਦਿੰਦੇ ਆ, ਕੋਈ ਹਫਤਾ ਤੇ ਖੰਡ ਜੇ ਸਮਾਂ ਹੋਇਆ ਸੂਈ ਨੂੰ।
ਤੇ ਦੂਜਾ ਸੂਆ ਦੱਸਿਆ, ਤੀਜਾ?
ਹਾਂਜੀ ਵੀਰ ਜੀ, ਆਪਾਂ ਨੂੰ ਨਾ ਕਿਹਾ ਵੀ ਆਪਣੇ ਘਰ ਦੀ ਚਲੋ ਝੋਟੀ ਆ, ਕੋਈ ਵੀਰ ਜੀ ਤੀਜਾ ਗਿਣ ਲਿਆ ਆਪਣੇ ਵੱਲੋਂ, ਆਪਾਂ ਤੇ ਆਪਣੀ ਸਮਝਣਾ ਵੀਰ ਜੀ ਲਿਆਂਦੀ ਆ ਵੀ ਝੋਟੀ ਜਿਹੜੀ ਆ।
ਹਾਂ ਹਾਂ, ਬਾਕੀ ਐ ਬਰਾਬਰ ਧਾਰਾ ਧੂਰਾ ਚੋਣ ਚਾਣ।
ਹਾਂਜੀ, ਪੂਰੀਆਂ ਬਰਾਬਰ ਵੀਰ ਜੀ, ਕੋਈ ਗੱਲ ਨਹੀਂ ਆ।
ਠੀਕ ਹੈ।
ਚੋਈ ਜਾਈ ਥੋੜੀ ਜਿਹੀ ਲੇਟ ਕਰਕੇ ਮੰਨ ਲਓ ਇਹ ਆ ਵੀ ਝੋਟੀ ਥੱਲੇ ਥੋੜਾ ਤੁਹਾਨੂੰ ਲੱਗਦਾ, ਬਾਕੀ ਆ ਵੇਖੋ ਇਦਾਂ ਪੂਰੀ ਮੰਨ ਲਓ ਇਹ ਆ ਵੀ ਫਸ ਜਾਂਦੀ ਕਰਮ ਵਾਲੀ।
ਇੱਕ ਸਾਈਡ ਸੂਡ ਹੈਗੀ ਥੋੜੀ ਜਿਹੀ ਝੰਡੇ ਦੀ।
ਮਾੜਾ ਜਿਹਾ ਵੀਰ ਜੀ ਹੈਗਾ ਵਾ, ਬੇਮਲੂਮਾ ਜਿਹਾ ਹੀ ਆ, ਬਾਕੀ ਧਾਰ ਦਾ ਨਹੀਂ ਕੋਈ ਵੀ ਨੁਕਸ ਹੈਗਾ ਜੀ।
ਠੀਕ ਹੈ ਜੀ।
ਮਾੜਾ ਜਿਹਾ ਹੀ ਉਹ ਵੀ ਇਹ ਆ ਵੀ ਵੇਖਣ ਨੂੰ ਹੀ ਲੱਗਦਾ ਵਾ, ਬਾਕੀ ਇੰਨੀ ਨਹੀਂ ਆ, ਆਪਾਂ ਨੂੰ ਪਤਾ ਜ਼ਿਆਦੀ ਹੋਵੇ ਆਪਾਂ ਦੱਸ ਦਿੰਦੇ ਆ।
ਹਾਂ ਹਾਂ। ਲਓ ਦੋਸਤੋ, ਵੈਸੇ ਪਸ਼ੂ ਥੋੜੇ ਲੇਟ ਕਸੇਟ ਆਏ ਆ, ਚਵਾਈਆਂ ਥੋੜੀਆਂ ਜਿਹੀਆਂ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀ ਮਾਰਨਿੰਗ ਅੱਜ ਆਏ ਪਸ਼ੂ ਤੇ ਚਵਾਈਆਂ ਕਿਸੇ ਨਾ ਕਿਸੇ ਦੀ ਅੱਠ ਵਜੇ, ਕਿਸੇ ਦੀ ਨੌ ਵਜੇ, ਕਿਸੇ ਦੀ ਸਾਢੇ ਅੱਠ ਵਜੇ, ਥੋੜੀਆਂ ਲੇਟ ਹੋਈਆਂ ਚਵਾਈਆਂ।
ਹਾਂ ਹਾਂਜੀ ਹਾਂਜੀ ਹਾਂ ਹਾਂ ਇਹ ਵੀ ਆ ਵੇਖੋ, ਲੈ ਜਾ ਪੁੱਤ ਲੰਮੇ।
ਉਸ ਹਿਸਾਬ ਨਾਲ ਤੁਸੀਂ ਆਪਣੀ ਸਾਈ ਬੇਨਾ ਕਰਕੇ ਦੋ ਟਾਈਮ ਭਰਿਆ ਭਾਂਡਾ ਵੇਖ ਲਿਓ, ਚੋ ਕੇ ਵੇਖ ਲਿਓ, ਉਹਦੇ 'ਚ ਕੋਈ ਧੁੜਕੂ ਰਹਿ ਨਹੀਂ ਜਾਣਾ ਵੈਸੇ।
ਹਾਂਜੀ ਹਾਂਜੀ। ਇਹ ਵੀ ਨਾ ਵੀ ਦੋ ਮੰਨ ਲਓ ਬਾਬਾ ਪੰਜਾਂ ਸੱਤਾਂ ਵੀਰਾਂ ਦਾ ਫੋਨ ਆਇਆ ਸੀ, ਉਹਨਾਂ ਆਖਿਆ ਵੀ ਮੰਨ ਲਓ ਤੁਸੀਂ ਵੀਰ ਜੀ ਵੀਡੀਓ ਕਦੋਂ ਪਾਉਣੀ ਆ, ਤੇ ਮੈਂ ਆ ਤਾਂ ਮੈਂ ਕਿਹਾ ਵੀਰ ਜੀ ਸਵੇਰੇ ਪਾਵਾਂਗੇ, ਤੇ ਉਧਰੋਂ ਚਲੋ ਤੁਸੀਂ ਵੀ ਸਾਨੂੰ ਟਾਈਮ ਦੇਤਾ, ਤੇ ਚਲੋ ਇੰਨਾ ਵਾ ਥੋੜਾ ਜਿਹਾ ਵੀਰ ਜੀ ਡੰਗਰ ਚਲੋ ਭਾਵੇਂ ਘੰਟਾ ਖੰਡ ਪਹਿਲਾਂ ਉਹ ਤਾਂ ਬੜਾ ਫਰਕ ਪੈਂਦਾ ਕਿ ਨਹੀਂ।
ਹਾਂ ਹਾਂ ਆ ਹਾਂ ਹਾਂ, ਬਿਲਕੁਲ ਬਿਲਕੁਲ
ਤੇ ਇਹ ਆ ਵੀ ਪਰ ਫਿਰ ਵੀ ਆਪਾਂ ਜਦੋਂ ਵੀਰ ਜੀ ਦੁੱਧ ਆਪਾਂ ਫੁੱਲ ਜਿੰਨਾ ਆਪਾਂ ਕਹਿਣਾ ਵਾ, ਮੰਨ ਲਓ ਵੱਡੀ ਝੋਟੀ ਆ ਫੇਸ ਕੁਆਲਿਟੀ ਤੋਂ, ਚਲੋ ਇਹ ਗੱਲ ਹੈਗੀ ਨਿੱਕੀ ਨਿੱਕੀ ਚੰਗੀ।
ਸਹੀ ਹੈ। ਚੰਗਾ ਸਿੰਘ ਸੁੰਗ ਬੜਾ ਵਧੀਆ ਲੱਗਾ, ਛੋਟਾ ਸਿੰਘ।
ਹਾਂਜੀ, ਫਿਰ ਮਗਰ ਵੀ ਵੀਰ ਜੀ ਕੱਟੀ ਆ, ਵੇਖੋ ਕੱਟੀ ਵੀ ਫਿਰ ਇੱਕ ਰੰਗ ਕਾਲੀ ਜੀ, ਇੱਧਰ ਵੇਖੋ।
ਮਗਰ ਵੀ ਕੱਟੀ, ਵਾਧੇ ਵਾਲੀ ਗੱਲ, ਮਗਰ ਵੀ ਦੋਸਤੋ ਵਾਧੇ ਵਾਲੀ ਗੇਮ ਆ, ਠੀਕ ਹੈ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ
ਮਗਰ ਵੀ ਕੱਟੀ ਤੇ ਬੱਚਾ ਤੁਸੀਂ ਦੇਖ ਹੀ ਲਿਆ, ਠੀਕ ਹੈ ਜੀ।
ਹਾਂਜੀ ਤੇ
ਆਹ ਲਓ, ਤੇ ਬਹੁਤ ਸੋਹਣੀ ਸਿੰਗੀ ਸੁੰਗੀ ਦੇ ਵਿੱਚ ਚੰਗੀ ਦੋਸਤੋ ਇਹ ਮੱਝ ਵਿਕਾਊ ਆ।
ਹਾਂਜੀ ਆ ਵੇਖੋ ਪੂਰੀ।
ਦਸ ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਕੋਈ ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ।
ਹਾਂਜੀ ਹਾਂਜੀ
ਤੇ ਝੰਡੇ ਵੀਰ, ਇਹ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਵੀਰ ਜੀ ਆਪਾਂ ਹਾਂ ਨਾ ਹੀ ਆ ਛਿਆਸੀ ਹਜ਼ਾਰ ਦੀ ਵੀਰ ਜੀ ਝੋਟੀ ਦੇ ਦੇਣੀ ਆ।
ਛਿਆਸੀ ਦੀ।
ਹਾਂਜੀ, ਛਿਆਸੀ ਦੀ ਦੇ ਦਈਏ ਵੀਰ ਜੀ, ਮੁੱਲ ਭਾਵੇਂ ਨੱਬੇ ਕਰ ਲਈਏ ਪਚਾਨਵੇਂ, ਪਰ ਆਪਾਂ ਤੁਹਾਨੂੰ ਪਤਾ ਵਾ ਵੀ ਨਹੀਂ ਉੱਥੇ ਕੀ ਗੱਲ ਰੱਖਣੀ ਆ ਵੀ ਜਿੰਨੇ ਕੁ ਦੀ ਆਪਾਂ ਦੇ ਦੇਣੀ ਆ, ਠੀਕ ਹੈ ਨਾ ਗੱਲ।
ਬਿਲਕੁਲ ਬਿਲਕੁਲ
ਬੜੇ ਭੈਣ ਭਰਾ ਚਲੋ ਚਲੋ ਇਸ ਗੱਲ ਨੂੰ ਵੇਂਹਦੇ ਆ ਕਰਦੇ ਆ, ਉਹ ਮੰਨ ਲਓ ਆ ਦਿੰਦੇ ਆ ਵੀ ਵੀਰ ਜੀ ਨਹੀਂ ਚਲੋ ਠੀਕ ਆ, ਤੁਸੀਂ ਮੰਨ ਲਓ ਵੀ ਸਾਈ ਪਾਓ ਪੈਸੇ ਪਾਓ ਤੇ ਵੀਰ ਜੀ ਘਲਾਓ, ਤੇ ਫਿਰ ਇਸ ਕਰਕੇ ਵੀਰ ਜੀ ਆਖੀਦਾ ਵੀ ਨਹੀਂ ਸਗੋਂ ਕਿਲੋ ਦੁੱਧ ਘੱਟਦਾ।
ਸਹੀ ਵੀ ਜ਼ਿਆਦਾ ਖਿੱਚੋ ਖਿੱਚੋ ਖਿਚਾਚ ਨਾ ਰਹੀਏ, ਉਹਨਾਂ ਕੀ ਪਹਿਲਾਂ ਰੇਟ ਕੀਤਾ ਜਾਵੇ।
ਹਾਂਜੀ ਨਹੀਂ ਨਹੀਂ ਹਾਂਜੀ ਹਾਂਜੀ ਉਹਨਾਂ ਕੀ ਵੀਰ ਜੀ ਕਰੀਦਾ ਵਾ।
ਲਓ ਦੋਸਤੋ, ਛਿਆਸੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਵਿੱਚੋਂ ਮਾਨਤਾਨ ਹੋਊਗਾ ਹਰ ਇੱਕ ਭਰਾ ਦਾ ਕਿਸੇ ਦਾ।
ਹਾਂਜੀ ਹਾਂ।
ਤੇ ਇਹ ਛਿਆਸੀ ਹਜ਼ਾਰ ਦੀ। ਇੱਕ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਮੱਝ ਖੜੀ ਹੈ
ਇਹ ਵੀਰ ਜੀ ਮੰਨ ਲਓ ਇਹ ਆ ਵੀ ਦੂਜਾ ਮਾਰਾ ਨਾ, ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਦੁੱਧ ਤਿਆਰ ਜੇ ਕਰਮਾਂ ਵਾਲੀ ਦੇ ਥੱਲੇ।
ਬਾਰਾਂ ਕਿਲੋ।
ਹਾਂਜੀ ਹਾਂਜੀ।
ਅੱਛਾ,
ਤੇ ਇਹ ਵੀਰ ਜੀ ਦੂਜਾ ਮਾਰਾ ਚਲੋ ਇਹਨੂੰ ਕਰਮਾਂ ਵਾਲੀ ਨੂੰ ਸੂਈ ਨੂੰ ਮਹੀਨਾ ਸਵਾ ਮਹੀਨਾ ਡੇਢ ਮਹੀਨੇ ਦੇ ਲਾਗੇ ਬੰਨੇ ਵੀਰ ਜੀ ਕੱਟਾ।
ਬੱਚਾ ਮਗਰ ਕਟਾ।
ਹਾਂਜੀ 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 ਆ ਵੇਖੋ।
ਲਓ ਮਾਲੀ ਵੇਖੋ ਦੋਸਤੋ, ਠੀਕ ਆ।
ਹਾਂਜੀ ਹਾਂਜੀ ਹਾਂ
ਇਹ ਮਗਰ ਕਟਾ, ਬਾਕੀ ਤੁਸੀਂ ਵੇਖ ਕੇ ਚੈੱਕ ਕਰੋ। ਮਾੜੇ ਮਾੜੇ ਜਿਹੇ ਸਿੰਗ ਨਿਕਲਿਆ, ਵੈਸੇ ਡੇਢ ਪੌਣੇ ਦੋ ਕੁ ਮਹੀਨੇ ਦਾ ਵੀਰਾਂ ਦਾ ਵੀ ਐਸਟੀਮੇਟ ਕੋਈ ਵੀਰ ਮੰਨ ਲੇ।
ਹਾਂਜੀ ਹਾਂਜੀ
ਤੇ ਬਾਰਾਂ ਕਿਲੋ ਜਿਹੜਾ ਝੰਡੇ ਚਵਾ ਦਾਂਗੇ, ਬਾਰਾਂ ਦਾ ਇਹ ਨਾ ਹੋਵੇ ਵੀ ਇੱਥੇ ਆ ਕੇ ਕੋਈ ਦਸ ਕਿਲੋ ਨਿਕਲਦਾ ਫਿਰੇ।
ਹਾਂਜੀ ਬਾਰਾਂ ਕਿਲੋ ਵੀਰ ਜੀ, ਬਾਰਾਂ ਕਿਲੋ। ਨਾ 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 ਵੀਰ ਜੀ ਨਾ, ਮੈਂ ਨਾ ਵੀ ਦਸ ਕਿਲੋ ਨਹੀਂ ਬਾਰਾਂ ਕਿਲੋ ਦੁੱਧ ਚਵਾਵਾਂਗੇ ਆਪਾਂ ਦੇ ਥੱਲੇ।
ਠੀਕ ਆ,
ਹਾਂਜੀ ਚੋਂਦੇ ਆ ਫਿਰ ਚਵਾਈ ਏਡੀ ਵਧੀਆ ਸੰਧੂ ਸਾਹਿਬ ਮੋਘਾ ਵਾ ਕੇ ਕਰਮਾਂ ਵਾਲੀ।
ਹਾਂ ਠੀਕ, ਪੋਲੀ ਹੈ।
ਹਾਂ ਹਾਂਜੀ, ਪੋਲੀ ਆ।
ਤੇ ਇਹ ਵੀ ਝੰਡੇ ਸੂਆ ਦੱਸ ਦਈਏ ਵੈਸੇ ਕਿੰਨਾ ਮੰਨਦੇ ਪਏ ਆਪਾਂ?
ਵੀਰ ਜੀ ਮੰਨ ਲਓ ਇਹ ਆ ਵੀ ਚਲੋ ਦੂਜਾ ਮਾਰਾ ਹੁਣ ਆਪਾਂ ਨੂੰ ਤਾਂ ਉਹਨਾਂ ਨੇ ਕਿਹਾ ਵੀਰ ਜੀ ਇਹ ਮੰਨ ਲਓ ਵੀ ਝੋਟੀ ਆ ਸਾਡੇ ਦੇ ਘਰ ਦੀ ਝੋਟੀ, ਤੁਹਾਨੂੰ ਪਤਾ ਕਿ ਨਹੀਂ ਆਪਾਂ।
ਆ ਚਲੋ ਝੋਟੀਆਂ ਹੀ ਸਾਰੇ ਸਾਰਿਆਂ ਦੇ ਭਾਅ ਦੀਆਂ ਝੋਟੀਆਂ ਹੀ ਆ ਜੀ।
ਹਾਂਜੀ, ਝੋਟੀਆਂ ਹੀ ਮੰਨ ਲਓ ਹੁੰਦੀਆਂ ਵਾ।
ਬਾਕੀ ਅੱਗੋਂ ਕੋਈ ਵੀਰ ਦੋਸਤੋ ਦੀ ਸਮਝ ਤੁਸੀਂ ਵੇਖਿਓ।
ਤੇ ਹਾਂਜੀ, ਸਮਝ ਮੰਨ ਲਓ ਵੀਰ ਜੀ ਚਲੋ ਆਪਾਂ ਨੂੰ ਤੇ ਉਹਨਾਂ ਨੇ ਇਹਦਾ ਵੀ ਦੂਜਾ ਹੀ ਦੱਸਿਆ ਵਾ, ਮੰਨ ਲਓ ਵੀ ਪਿੱਠ ਪੁੜਾ, ਬਾਕੀ ਕੋਈ ਮੇਰਾ ਵੀਰ ਭਰਾ ਮੰਨ ਲਓ ਕਿਤੇ ਜਾ ਗਿਣ ਲੇ ਆਪਾਂ ਨੂੰ ਇਹ 'ਚ, ਬਾਕੀ ਹੈ ਝੋਟੀ ਆ।
ਬਾਕੀ ਮੂੰਹ ਮੱਥੇ ਦੀ ਤੇ ਕੱਦ ਕਾਠ ਬਹੁਤ ਸੋਹਣਾ ਵੈਸੇ, ਚੌੜੇ ਪਿੱਠ ਪੁੜੇ ਦੇ ਵਿੱਚ। ਹਾਂ, ਉਹ ਅਗਲੇ ਦੀ ਸਮਝ ਆ ਵੀਰ ਝੰਡੇ ਹਨਾ।
ਹਾਂਜੀ, ਉਹ ਬਾਕੀ ਇਹ ਬਰੀਡ ਜਾਤ ਬਰੀਡ ਵੇਖੋ ਝੋਟੀ ਲੰਮੀ ਲੰਮੀ ਵੇਖੋ।
ਹਾਂ, ਬਾਕੀ ਆ ਫੇਸ ਕੁਆਲਿਟੀ ਵੇਖੋ, ਆਹ ਮੂੰਹ ਮੱਥੇ ਤੋਂ ਦੋਸਤੋ ਸਿੰਗਲ ਸੁੰਗਲ ਦੀ ਬਣਤਰ ਇੱਕੋ ਜਿਹਾ ਡਿਜ਼ਾਈਨ ਤੇ ਮੂੰਹ ਮੱਥਾ ਕਾਫੀ ਸੋਹਣਾ, ਸ਼ਾਹੀ ਸ਼ੂਈ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ।
ਹਾਂਜੀ ਹਾਂਜੀ ਹਾਂ
ਤੇ ਬਾਰਾਂ ਕਿਲੋ ਦੁੱਧ, ਦੁੱਧ ਚੰਗਾ ਖਾਸਾ, ਠੀਕ ਆ ਜੀ। ਸੋ ਬਾਰਾਂ ਕਿਲੋ ਦੁੱਧ ਵੀ ਕੋਈ ਹਾੜੀ ਸਾਰੀ ਮੱਝਾਂ ਕੱਢਦੀਆਂ ਨੇ, ਕੋਈ ਹਾੜੀ ਸਾਰੀ ਮੱਝਾਂ ਨਹੀਂ ਕੱਢਦੀਆਂ ਗੀਆਂ, ਬਹੁਤ ਵਿਰਲੀਆਂ ਜਿਹੜੀਆਂ ਮੱਝਾਂ ਕੋਈ ਬਾਰਾਂ ਲੀਟਰ ਵੀ ਚਵਾਉਂਦੀਆਂ ਪਈਆਂ
ਹਾਂਜੀ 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 ਹਾਂ, ਬਹੁਤ ਕਰਤੂਤ ਵਾਲੀ ਆ ਝੋਟੀ ਸੰਧੂ ਸਾਹਿਬ, ਬਹੁਤ ਕਰਤੂਤ ਵਾਲੀ। ਮੰਨ ਲਓ ਇਹ ਆ ਵੀ ਦੁੱਧ ਚਲੋ ਇਹ ਆ ਵੀ ਆਖ ਦਿੰਦੇ ਆ ਵੀ ਡੇਢ ਪੌਣੇ ਦੋ ਲੱਖ ਰੁਪਈਏ ਦੀ ਬਾਰਾਂ ਕਿਲੋ ਵਾਲੀ ਚਲੋ ਮਿਲਦੀ ਆ, ਠੀਕ ਹੈ ਨਾ ਗੱਲ।
ਆ।
ਚਲੋ ਆਪਾਂ ਤੇ ਦੁੱਧ ਵੇਖ ਕੇ ਕਈਏ ਨਹੀਂ ਸੰਧੂ ਸਾਹਿਬ, ਫਿਰ ਤੁਹਾਨੂੰ ਪਤਾ ਕਿ ਨਹੀਂ।
ਬਸ ਬਸ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਬੱਚੇ ਬੁੱਚੇ ਗਾੜੀ ਬੱਧੇ, ਉਹਦਾ ਕਰਕੇ ਥੋੜਾ ਜਿਹਾ ਪਸਮਾਨ ਪਸਮੂਹ ਚ ਡੰਗਰ ਚਲੋ ਆ ਜਾਂਦਾ ਵਾ।
ਹਾਂ,
ਤੇ ਬਾਕੀ ਇਹ ਆ ਵੀ ਕੱਦ ਕਾਠ ਵਾਲੀ ਆ, ਲੰਮੀ ਆ ਝੋਟੀ, ਫਿਰ ਜੰਮੀ ਪਲੀ ਤੁਹਾਨੂੰ ਪਤਾ ਠੰਡੀ ਮਿੱਠੀ ਬੜੀ, ਫਿਰ ਚਵਾ ਤੇ ਐਡਾ ਵਧੀਆ, ਭਾਵੇਂ ਕੋਈ ਵੀਰ ਚੋਲੇ ਭਾਵੇਂ ਕੋਈ ਭੈਣ ਚੋਲੇ ਨੂੰ, ਇਹ ਨਹੀਂ ਆ ਵੀ ਮੰਨ ਲਓ ਕੋਈ ਉਹੋ ਜੀ ਆ।
ਹੂੰ
ਹਾਂਜੀ, ਜਾਤ ਬੀੜ ਵੇਖੋ ਕਿੱਡੀ ਵਧੀਆ ਲੱਗੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਬਾਰਾਂ ਕਿਲੋ ਦੁੱਧ, ਅੱਗੇ ਕੋਈ ਵੀਰ ਆਪਦਾ ਬਿਲਕੁਲ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਹੂੰ ਹਾਂ ਬਸ ਬਸ। ਹਾਂਜੀ
ਆਹ ਬਾਰਾਂ ਕਿਲੋ ਦੁੱਧ, ਬਾਕੀ ਥਣ ਦੇਵੇ ਦੀ ਤੁਸੀਂ ਆ ਵੇਖੋ, ਠੀਕ ਆ ਜੀ।
ਹਾਂਜੀ
ਵੈਸੇ ਚਵਾਈ ਦਾ ਸਮਾਂ ਹੋਇਆ ਪਿਆ ਕਿਉਂਕਿ ਛੇ ਵਜੇ ਦਾ ਟਾਈਮ ਆ।
ਹਾਂਜੀ
ਵੈਸੇ ਮਾਲ ਜਿਹੜਾ ਅੱਜ ਹੀ ਦੱਸ ਰਿਹਾ ਵੀਰ ਝੰਡਾ ਵੀ ਸਵੇਰੇ ਲੇਟ ਆਇਆ।
ਹਾਂਜੀ ਹਾਂਜੀ। ਲੇਟ ਲੂਟ ਵੀਰ ਜੀ ਬੜਾ ਚੋਇਆ, ਚਲੋ ਛੇ ਕੁ ਵਜੇ ਚੋਇਆ, ਦੋ ਕੁ ਘੰਟੇ ਮੰਨ ਲਓ ਪਹਿਲਾਂ ਚੋਇਆ ਹੋਵੇ ਨਾ, ਫਿਰ ਤੁਹਾਨੂੰ ਪਤਾ ਥੋੜਾ ਜਿਹਾ ਮਾਲ ਵੱਧ ਥੱਲਿਓਂ ਜਗਦਾ ਵਾ।
ਹਾਂ,
ਤੇ ਬਾਕੀ ਇਹ ਆ ਵੀ ਚਲੋ ਆਪਾਂ ਵੀਰ ਜੀ ਬੜੇ ਭੈਣ ਭਰਾ ਪ੍ਰੇਮ ਦਿੰਦੇ ਆ ਆਪਾਂ ਨੂੰ, ਐਵੇਂ ਤੁਹਾਨੂੰ ਮੈਂ ਆਖੀਏ ਤੇ ਮੈਂ ਤਾਂ ਆਪ ਸਗੋਂ ਅਗਰ ਹੁੰਦਾ ਵਾਧਾ ਕਿਲੋ ਮੰਨ ਲਓ ਮੈਂ ਘੱਟ ਦੱਸਦਾ ਵੀ ਕਈ ਵਾਰੀ ਕਿਸੇ ਵੇਲੇ ਜਾ ਕੇ ਮੰਨ ਲਾ ਪੈ ਜੇ ਤੇ ਅਗਲਾ ਭੈਣ ਭਰਾ ਤਰਾਜ ਜਿਹਾ ਨਾ ਕਰੇ, ਲੈ ਯਾਰ ਇਹ ਸੱਚੇ ਕਹਿ ਮੰਨ ਲਓ ਵੀ ਵੀਡੀਓ 'ਚ ਬਹੁਤ ਦੱਸਣ ਦਾ ਵੀ ਕੋਈ ਗੱਲ ਗਲਤ ਨਾ ਹੋ ਜੇ, ਠੀਕ ਹੈ ਨਾ ਗੱਲ।
ਅੱਛਾ ਜੀ। ਹਾਂ ਹਾਂ ਆ ਨਹੀਂ ਸਹੀ, ਬਿਲਕੁਲ ਸਹੀ,
ਹਾਂਜੀ, ਤੇ ਆਪਾਂ ਵੀਰ ਜੀ ਇਹ ਉਹਦਾ ਕਰਕੇ ਦੱਸੀ ਦਾ, ਮੰਨ ਲਓ ਇਹ ਗੱਲ ਹੈਗੀ ਆ ਵੀ ਕਿਲੋ ਘੱਟ ਹੀ ਆ, ਹੁੰਦਾ ਉਹ ਵੱਧ।
ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਨਹੀਂ ਗੱਲ ਵੀ ਝੋਟੀਆਂ ਪੂਰੀਆਂ ਵਧੀਆ ਵੀਰ ਜੀ, ਦੁੱਧ ਵਾਲੀਆਂ ਵਾ ਕਰਮਾਂ ਵਾਲੀਆਂ।
ਲਓ ਜੀ, ਠੀਕ। ਲਓ ਵੀ ਦੋਸਤੋ, ਇਹ ਤੀਜੇ ਨੰਬਰ ਤੇ ਮੱਝ ਤੁਹਾਨੂੰ ਦਿਖਾਤੀ ਹੈ, ਠੀਕ ਆ।
ਹਾਂਜੀ
ਮਗਰ ਕੱਟਾ, ਡੇਢ ਕੁ ਮਹੀਨੇ, ਪੌਣੇ ਦੋ ਕੁ ਮਹੀਨੇ, ਡੇਢ ਕੁ ਮਹੀਨੇ ਦਾ ਸੂਆ ਮੰਨ ਕੇ ਸੌਦਾ ਕਰ ਲਿਓ।
ਹਾਂਜੀ।
ਬਾਰਾਂ ਕਿਲੋ ਦੁੱਧ। ਤੇ ਝੰਡੇ ਵੀ ਲੈਣ ਦੇਣ ਕੀ ਕਰਦਾ ਫਿਰ ਇਹਦਾ?
ਲੈਣ ਦੇਣ ਵੀਰ ਜੀ ਮੰਨ ਲਓ ਇਹ ਆ ਵੀ ਹਾਂ ਨਾ ਇਹ ਆਪਾਂ ਵੀਰ ਜੀ ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਤਿਰਾਸੀ ਦੀ।
ਹਾਂਜੀ, ਤਿਰਾਸੀ ਦੀ, ਮੁੱਲ ਭਾਵੇਂ ਨੱਬੇ ਕਰ ਲਏ ਜੋ ਮਰਜ਼ੀ, ਇਹ ਇੰਨੇ ਕੁ ਪੜਤੇ ਤੁਹਾਨੂੰ ਪਤਾ ਰੱਖੀਦੇ ਆ। ਮੰਨ ਲਓ ਵੀ ਹਰ ਕੋਈ ਭੈਣ ਭਰਾ ਨੇ ਚਲੋ ਇੰਨੇ ਕੁ ਲਾਉਣੇ ਹੱਸ ਕੇ, ਤੇ ਤਿੰਨਾਂ ਚੌਂ ਜਣਿਆਂ ਦਾ ਵੀਰ ਭਰਾਵਾਂ, ਚਲੋ ਆਪਾਂ ਵੀਡੀਓ ਵੀ ਨਹੀਂ ਪਾਈ ਤੇ ਫੋਨ ਆ ਗਿਆ ਵੀਰ ਜੀ ਤੁਹਾਨੂੰ ਇੰਨੇ ਕੁ ਅਸੀਂ ਪੈਸੇ ਲਾਉਣੇ ਆ, ਇੰਨੇ ਕੁ ਭਾਅ 'ਚ ਮੰਨ ਲਓ ਸਾਨੂੰ ਕੋਈ ਝੋਟੀ ਦਿਓ ਦੁੱਧ ਵਾਲੀ, ਠੀਕ ਹੈ ਨੀ ਗੱਲ।
ਠੀਕ ਹੈ ਜੀ। ਆਹ ਠੀਕ ਹੈ,
ਤੇ ਬਾਕੀ ਫਿਰ ਵੀਰ ਜੀ ਆਪਾਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਆਪਾਂ ਮਾਲ ਵੇਚਣਾ ਹੁੰਦਾ ਵਾ, ਆਪਾਂ ਇਹ ਨਹੀਂ ਵੀ ਜ਼ਿਆਦਾ ਪੜੋਲ ਬੰਨਣਾ ਨਹੀਂ, ਤੇ ਭੈਣ ਭਰਾ ਚਲੋ ਫਿਰ ਆਉਂਦਾ ਵੀ ਅਗਲਾ ਭੱਜ ਕੇ ਆ, ਤੇ ਆਪ ਨੂੰ ਵੀ ਹੁੰਦਾ ਵਾ ਵੀ ਮਾਲ ਵੇਚ ਗਿਆ ਵਾ।
ਬਿਲਕੁਲ ਸਹੀ ਹੈ, ਸਹੀ ਹੈ। ਵਿਕ ਗਿਆ। ਲਓ ਦੋਸਤੋ, ਕਿਉਂਕਿ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਣੇ ਹੁੰਦੇ ਆ, ਨਵੇਂ ਪਸ਼ੂ ਜਿਹੜੇ ਲੈ ਖੜੇ ਆ, ਠੀਕ ਆ ਜੀ।
ਹਾਂਜੀ ਹਾਂਜੀ, ਆਹ ਗੱਲ ਹੁੰਦੀ ਹੈ। ਹਾਂ ਹਾਂ
ਉਹ ਬਾਅਦ ਵਿੱਚ ਫਿਰ ਇੱਥੇ ਆ ਜਾਣੇ ਹੁੰਦੇ ਆ।
ਹਾਂਜੀ।
ਇਸ ਕਰਕੇ ਡੇਲੀ ਰੂਟੀਨ ਦੇ ਵਿੱਚ ਕੰਮ ਹੁੰਦਾ, ਠੀਕ ਆ, ਪਸ਼ੂ ਵਪਾਰ ਦਾ ਕੰਮ ਆ।
ਮੈਂ ਤੇ ਭਾਵੇਂ ਜਿੰਨਾ ਦੁੱਧ ਆ ਸੰਧੂ ਸਾਹਿਬ, ਮੈਂ ਭਾਵੇਂ ਮੁੱਲ ਲੱਖ ਵੀ ਕਰ ਲਈਏ ਜਾਇਜ਼ ਆ, ਪਰ ਨਹੀਂ ਆਪਾਂ ਇਹ ਆ ਵੀ ਨਹੀਂ ਕਰਨਾ, ਜਾਇਜ਼ ਕਰਨਾ।
ਹਾਂ
ਜੇ ਆਪਾਂ ਨੂੰ ਕਹੇ ਵੀਰ ਭਰਾ ਨੇ ਦਿੱਤੀ ਆ ਨਾ ਜਾਇਜ਼, ਤੇ ਆਪਾਂ ਨੂੰ ਕੋਈ ਲੈ ਜੂ ਵੀਰ ਭਰਾ ਤੇ ਗਾੜੀ ਯਾਦ ਕਰੂਗਾ ਕਿ ਨਹੀਂ।
ਹਾਂ ਸਹੀ ਹੈ ਜੀ, ਸਹੀ ਹੈ, ਬਿਲਕੁਲ।
ਹਾਂਜੀ ਹਾਂਜੀ। ਤੇ ਹਾਂ
ਲਓ ਦੋਸਤੋ, ਬਾਕੀ ਚੰਗੀ ਮੱਝ ਆ, ਸੋਹਣੇ ਫੇਸ ਫੂਸ ਦੇ ਵਿੱਚ, ਵੇਲ ਵੂਲ ਵੀ ਕਾਫੀ ਸੋਹਣੀ, ਲੰਬੀ ਵੀ ਪੂਰੀ ਆ, ਕੱਦ ਵੀ ਚੰਗਾ ਉੱਚਾ, ਵੱਡੇ ਕੱਦ ਵਿੱਚ ਆ, ਠੀਕ ਆ।
ਹਾਂ।
ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ। ਇਸ ਤੋਂ ਬਾਅਦ ਇੱਕ ਝੰਡੇ ਵੀਰ ਆਪਣੇ ਕੋਲ ਜਿਹੜੀ ਆ ਆ ਗਈ ਲਾਸਟ ਵਿੱਚ ਵੈੜ।
ਇਹ ਵੀਰ ਜੀ ਪਹਿਲਣ ਵੱਛੀ ਆ ਜੇ।
ਅੱਛਾ ਜੀ,
ਹਾਂਜੀ, ਮੂੰਹੋਂ ਵੀਰ ਜੀ ਇਹ ਚਾਰ ਦੰਦ ਆ, ਸਿੰਗ ਜ਼ਰੂਰ ਆ, ਬਾਕੀ ਵੀਰ ਜੀ ਸੀਲ ਸੂਲ ਬੜੀ ਆ।
ਅੱਛਾ ਜੀ, ਅੱਛਾ ਜੀ। ਇਹਦਾ ਸਮਾਂ ਅੱਜ ਸੂਈ ਨੂੰ ਕਿੰਨੇ ਕੁ ਟਾਈਮ ਹੋ ਗਿਆ?
ਹਾਂਜੀ। ਇਹਨੂੰ ਸੂਈ ਨੂੰ ਵੀਰ ਜੀ ਅੱਜ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਇਹਨੂੰ ਅੱਠ ਕੁ ਦਿਨ ਹੋਏ ਵੀਰ ਜੀ, ਸੱਤ ਅੱਠ ਦਿਨ ਹੀ ਹੋਏ ਆ।
ਮਗਰ ਵੱਛੀ ਹੈ?
ਹਾਂਜੀ ਹਾਂਜੀ। ਨਹੀਂ ਵੱਛਾ ਵਾ।
ਬੱਚਾ ਬੱਚਾ ਬੱਚਾ।
ਵੱਛਾ।
ਹਾਂਜੀ ਹਾਂਜੀ, ਵੱਛਾ ਬਹੁਤ ਇਹ ਆ ਵੀ ਦੁੱਧ ਕਰਮਾਂ ਵਾਲੀ ਥੱਲੇ ਸੰਧੂ ਸਾਹਿਬ ਬੜਾ ਵਾ, ਕਰਮਾ ਸੋਹਣਾ ਦੁੱਧ ਕਰਮਾ, ਜਿੰਨੇ ਵਜੂਦ ਤੋਂ ਆਪਣੇ ਤੋਂ ਮੰਨ ਲਓ ਜਿਹੜੇ ਹਿਸਾਬ ਨਾਲ ਨਾ ਵੇਖਣ ਵਾਲਿਆਂ ਨਾ ਵੀ ਨਹੀਂ, ਇਹਦੇ ਥੱਲੇ ਵੀਰ ਜੀ ਮੇਰੇ ਹੁਣ ਜਿਹੜਾ ਦੁੱਧ ਮੌਜੂਦ ਆ ਨਾ, ਜਿਹੜਾ ਆਪਾਂ ਚੋਇਆ ਵਾ, ਬਾਰਾਂ ਤੇਰਾਂ ਕਿਲੋ ਦੁੱਧ ਵੀਰ ਜੀ ਹੈਗਾ ਵਾ।
ਅੱਛਾ, ਕਿ ਕਿੰਨਾ ਚੋ? ਅੱਛਾ, ਬਾਰਾਂ ਤੇਰਾਂ ਕਿਲੋ।
ਹਾਂਜੀ ਹਾਂਜੀ, ਬਾਰਾਂ ਕਿਲੋ ਕੋਈ ਮੇਰਾ ਵੀਰ ਮੰਨ ਕੇ ਮੰਨ ਲਓ ਚਵਾ ਐਡਾ ਸੋਹਣਾ ਵਾ ਆ, ਤੁਸੀਂ ਬੱਚਾ ਹੀ ਵੇਖ ਲਓ। ਉਹ ਮੰਨ ਲਓ ਇਹ ਗੱਲ ਹੈਗੀ ਆ ਵੀ ਉਹਨਾਂ ਦੇ ਮੰਨ ਲਓ ਜਨਾਨੀ ਵਿਚਾਰੀ ਚੋਂਦੀ ਤੇ ਤੁਹਾਨੂੰ ਪਤਾ ਦੁੱਧ ਹੋਵੇ ਥੱਲੇ ਤੇ ਚਲੋ ਥਣ ਥੁਣ ਵੀ ਐਡਾ, ਫਿਰ ਚਵਾ ਨੂੰ ਤੁਹਾਨੂੰ ਦੱਸਾਂ ਸਵਾਦ ਆਉਂਦਾ ਵੀਰ ਜੀ।
ਹੂੰ ਹੂੰ ਲਓ ਜੀ, ਸੋ ਬਾਰਾਂ ਤੇਰਾਂ ਕਿਲੋ ਦੋਸਤੋ ਦੁੱਧ ਵੀਰ ਝੰਡਾ ਦੱਸ ਰਿਹਾ।
ਹਾਂਜੀ ਹਾਂ ਹਾਂਜੀ
ਬਾਕੀ ਥਣ ਵੇਖੋ, ਬਹੁਤ ਖੂਬਸੂਰਤ ਥਣ ਆ ਤੇ ਲੰਬੇ ਥਣ, ਠੀਕ ਆ। ਤੇ ਸਿੰਗ ਸੁੰਗ ਹੈਗੇ ਆ, ਬਾਕੀ ਹੈ ਠੰਡੀ ਆ, ਧੀਰੀ ਆ, ਸੀਲ ਸਲੱਗ।
ਹਾਂ ਹਾਂ।
ਤੇ ਰੱਸੀ ਰੁੱਸੀ ਪਾ ਲੈਂਦੇ ਆ ਕਿ ਨਹੀਂ?
ਕੋਈ ਹਾਂਜੀ ਹਾਂਜੀ ਵੀਰ ਜੀ, ਰੱਸੀ ਪਾ ਕੇ ਚੋਂਦੇ ਆ ਜਿਹੜੀ ਗੱਲ ਹੈਗੀ ਆ।
ਠੀਕ ਹੈ। ਲੈ ਵੀ ਤੋਰ ਦੇ ਵੀਰ ਨਿੱਕੇ।
ਹਾਂਜੀ, ਵੰਗਾ ਵੰਗਾ ਮੰਨ ਲਓ ਇਹ ਗੱਲ ਹੈਗੀ ਆ ਵੀ ਚਲੋ ਨਵੇਂ ਥਾਂ ਉਹਨਾਂ ਦੇ ਘਰ ਦੀ ਪਾਲੀ ਵੀਰ ਜੀ, ਨਵੇਂ ਥਾਂ ਹੀ ਆ।
ਹਾਂ
ਮੰਨ ਲਓ ਇਹ ਆ ਵੀ ਬੱਚਾ ਮਾੜਾ ਜਿਹਾ ਚਲੋ ਮੂੰਹ ਮਾ ਲਾ ਗਿਆ ਗਾੜੀ ਬੱਧੇ ਸੀ, ਤੇ ਬਾਕੀ ਬਹੁਤ ਕਰਮਾਂ ਵਾਲੀ ਇਹ ਆ ਵੀ ਚੀਜ਼ ਆ ਇੱਕ ਕੇ ਮੰਨ ਲਓ ਸਾਰੀਆਂ ਗਰਮੀਆਂ ਦੇ ਮੰਨ ਲਓ ਤੋਹਫਾ ਵਾ ਕੇ ਇਹਨੇ ਕਿਤੇ ਕਰਮਾਂ ਵਾਲੀ ਨੇ ਫਰਿੱਜ ਚੋਂ ਕੋਈ ਦੁੱਧ ਥੋੜਾ ਮੁੱਕਣ ਦੇਣਾ।
ਆ ਠੀਕ ਆ ਜੀ, ਠੀਕ ਆ। ਹਾਂ ਲੈ ਵੀ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇਹ ਵੈੜ, ਮਾੜਾ ਗੇੜਾ ਦਵਾ ਦਈਏ ਇੱਕ ਹੋਰ।
ਹਾਂਜੀ ਹਾਂਜੀ। ਜਵਾਬ ਪਰਮਾ ਮੋਟੀ ਧਾਰ। ਹਾਂ ਹਾਂ
ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ ਆ, ਬਾਕੀ ਦੁੱਧ ਬਾਰਾਂ ਤੇਰਾਂ ਲੀਟਰ ਤੇ ਚੱਲ ਰਹੀ ਆ।
ਹਾਂ
ਤੇ ਸੂਆ ਵੀ ਤੁਹਾਨੂੰ ਦੱਸਦਾ ਕੋਈ ਹਫ਼ਤੇ ਕੁ ਦੇ ਰੇਟ ਤੇ ਤੁਸੀਂ ਟਾਈਮ ਮੰਨ ਲਓ, ਠੀਕ ਆ।
ਹਾਂਜੀ ਹਾਂਜੀ। ਨਾਲੇ ਪਹਿਲਾ ਸੂਆ ਸੰਧੂ ਸਾਹਿਬ ਅਜੇ ਦੰਦਾਂ 'ਚ ਵੱਛੀ ਆ।
ਪਹਿਲੇ ਨਹੀਂ ਸੂਈ ਆ।
ਹਾਂਜੀ, ਪਹਿਲਣ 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 ਅਜੇ ਹਿਸਾਬ ਲਓ ਵੀ ਮੂੰਹ ਤੁਹਾਨੂੰ ਦੱਸਣ ਦਿਆਂ ਵਾਂ ਵੀ ਜਿਹੜੇ ਚੌਕ ਦੇ ਦੰਦ ਆ ਨਾ ਉਹ ਕੱਢਣ ਦਈ ਅਜੇ ਕਰਮਾਂ ਵਾਲੀ, ਸੁੱਟ ਦਿੱਤੇ ਆ, ਕੱਢਣ ਦਈ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਲਓ ਜੀ, ਠੀਕ ਆ,
ਤੇ ਬਾਕੀ ਇਹ ਆ ਵੀ ਚਲੋ ਬੱਚੇ ਦਾ ਥੋੜਾ ਜਿਹਾ ਚਲੋ ਕਰਦੀ ਹੈ ਕਿ ਤੁਹਾਨੂੰ ਪਤਾ ਕੈਮਰੇ ਕੂਮਰੇ ਤੋਂ ਡੰਗਰ ਕਰਦਾ ਵਾ, ਬਾਕੀ ਉਦਾਂ ਨਹੀਂ ਕੋਈ ਮੰਨ ਲਓ ਚੋਣ ਲੱਗਿਆ ਕਿਤੇ ਕਰਮਾਂ ਵਾਲੀ ਜਿੱਥੇ ਲੱਤ ਗੱਡ ਲੈਂਦੀ ਆ ਨਾ, ਮੰਨ ਲਓ ਵੀ ਪੁੱਟਦੀ ਨਹੀਂ ਗੀ।
ਬਿਲਕੁਲ ਬਿਲਕੁਲ। ਹਾਂ ਹਾਂ ਠੀਕ ਆ, ਠੀਕ ਆ।
ਹਾਂਜੀ ਹਾਂਜੀ। ਤੇ ਆਪਾਂ ਲੈਂਦੇ ਵੀ ਨਹੀਂ ਸੰਧੂ ਸਾਹਿਬ ਇਹੋ ਜਿਹੀ, ਜਿਹੜੇ ਦੋ ਡੰਗ ਤਸੱਲੀ ਕਰਕੇ ਲਈਦੀ ਮੁੜ ਕੇ, ਕਿਉਂ ਆਪਣਾ ਤੁਹਾਨੂੰ ਪਤਾ ਮਾਲ ਜਾਣਾ ਹੁੰਦਾ ਗਰੰਟੀ ਤੇ ਹੀ, ਤੇ ਉਸੇ ਕਿੱਲੇ ਨਾਲ ਬੰਨ ਪੁੱਤ, ਤੇ ਉਹ ਇਹ ਆ ਵੀ ਜਾਣਾ ਹੁੰਦਾ ਤੁਹਾਨੂੰ ਪਤਾ ਗਰੰਟੀ ਤੇ, ਤੇ ਮੁੜ ਕੇ।
ਆ ਬਿਲਕੁਲ। ਹਾਂ ਲਓ ਜੀ, ਵੈੜ ਦੋਸਤੋ ਚੰਗੀ ਆ, ਠੀਕ ਆ, ਵੈੜ ਚੰਗੀ ਆ, ਮਗਰ ਬੱਛਾ।
ਹਾਂਜੀ ਤੇ ਹਾਂਜੀ
ਤੇ ਬਾਕੀ ਦੁੱਧ ਦੁੱਧ ਦੀ ਤੁਹਾਨੂੰ ਤਸੱਲੀ ਦੇ ਦਿੱਤੀ ਹੈ ਵੀ ਬਾਰਾਂ ਤੇਰਾਂ ਕੁ ਲੀਟਰ ਜਿਹੜਾ ਹੁਣ ਇਹਦੇ ਥੱਲੇ ਹਾਜ਼ਰ ਆ।
ਹਾਂ ਜਿੱਦਾਂ ਮਰਜ਼ੀ ਵੀਰ ਕੋਈ ਲੀਟਰ ਮਾਰ ਲੇ ਆਪਣੇ ਕੋਲ, ਆਪਾਂ ਨੂੰ ਇਹੋ ਜਿਹੀ ਨਹੀਂ ਵੀਰ ਜੀ ਕੋਈ ਵੀ ਗੱਲ ਹੈਗੀ, ਠੀਕ ਹੈ ਨਾ ਗੱਲ।
ਠੀਕ
ਤੇ ਬਾਕੀ ਚਲੋ ਇਹ ਆ ਵੀ ਸੋਹਣਾ ਦੁੱਧ ਵੀ ਤੁਹਾਨੂੰ ਪਤਾ ਇਹਦਾ ਫੁੱਲ ਫੈਂਡ ਵਾਲਾ ਹੁੰਦਾ, ਮੰਨ ਲਓ ਛੇ ਪੰਜ ਸਾਢੇ ਪੰਜ ਫੈਂਡ ਤੇ ਹੋਣੀ ਆਊਗੀ ਵੀਰ ਜੀ ਇਹਦੀ, ਤੇ ਬਿਲਕੁਲ ਨਾਲੇ ਤੁਹਾਨੂੰ ਪਤਾ ਤਾਜ਼ੀ ਆ, ਦੁੱਧ ਵੀ ਪੂਰਾ ਵਧੀਆ ਇਹਦਾ, ਮਈਆਂ ਵਰਗਾ ਦੁੱਧ ਉਹਦਾ।
ਹਾਂ
ਹਾਂਜੀ।
ਤੇ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ
ਤੇ ਇਹਦਾ ਮੁੱਲ ਵੀਰ ਝੰਡੇ ਕੀ ਕਰਦੇ ਆ?
ਇਹ ਵੀਰ ਜੀ ਬੱਤੀ ਹਜ਼ਾਰ ਦੀ ਦੇ ਦਾਂਗੇ ਮੁੱਲ, ਪੈਂਤੀ ਚੌਂਤੀ ਆਪਾਂ ਜੋ ਵੀ ਆ ਕਰੀ ਜਾਈਏ, ਬੱਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਬੱਤੀ ਹਜ਼ਾਰ ਦੀ ਵੀਰ ਜੀ। ਹਾਂ ਨਾ, ਤੇ ਮ- ਇਹ ਆ ਵੀ ਦੁੱਧ ਸੋਹਣਾ ਕਰਮਾਂ ਵਾਲੀ ਥੱਲੇ ਜੇ, ਜਿਹੜੇ ਹਿਸਾਬ ਨਾਲ ਸੰਧੂ ਸਾਹਿਬ ਦੁੱਧ ਆ ਨਾ, ਬਾਕੀ ਸਿੰਗਾਂ ਦਾ ਹੀ ਤੁਹਾਨੂੰ ਦੱਸਾਂ ਵੀ ਦਸ ਬਾਰਾਂ ਹਜ਼ਾਰ ਦਾ ਵੱਟਾ ਵਾ, ਵਹਿੜ ਉਸ ਹਿਸਾਬ ਨਾਲ ਪੰਤਾਲੀ ਹਜ਼ਾਰ ਦੀ ਆ।
ਠੀਕ ਹੈ ਜੀ, ਠੀਕ। ਬਿਲਕੁਲ ਬਿਲਕੁਲ।
ਹਾਂਜੀ, ਕਈ ਵੀਰ ਭਰਾ ਨੇ ਚਲੋ ਥੋੜੇ ਬਹੁਤੇ ਪੈਸੇ ਲਾ ਕੇ ਵਿਚਾਰਿਆਂ ਕੰਮ ਧੰਦਾ, ਕਈ ਗੱਲਾਂ ਹੁੰਦੀਆਂ ਕਿ ਨਹੀਂ।
ਆ ਨਹੀਂ ਜੀ, ਗਾਹਕ ਹਰ ਇੱਕ ਤਰ੍ਹਾਂ ਦਾ, ਥੋੜੇ ਪੈਸੇ ਵੀ ਲਾਉਣੇ ਆ ਕਿਸੇ ਨੇ, ਬਹੁਤੇ ਲਾਉਣੇ।
ਤੇ ਹਾਂਜੀ ਹਾਂਜੀ ਤੇ ਹਰ ਹਾਂਜੀ ਹਾਂਜੀ ਤੇ
ਲਓ ਦੋਸਤੋ, ਬੱਤੀ ਹਜ਼ਾਰ ਇਹਦਾ ਲੈਣ ਦੇਣ ਰਹੂਗਾ, ਬੱਤੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ।
ਹਾਂਜੀ,
ਤੇ ਇਹ ਝੰਡੇ ਅੱਜ ਚਾਰ ਨਗ ਸੀ ਆਪਣੇ ਕੋਲ।
ਚਾਰ ਨਗ ਸੀ ਵੀਰ ਜੀ, ਚਾਰੇ ਚਲੋ ਤ- ਤਾਜੇ ਸੂਏ ਸਵਾਏ ਵੀਰ ਜੀ। ਹਾਂਜੀ ਹਾਂਜੀ।
ਬਿਲਕੁਲ ਭਰਾ ਜੀ।
ਤੇ
ਤੇ ਇੱਕ ਕਰ ਦਈਏ ਨੰਬਰ ਆਪਣੇ ਸਾਂਝੇ।
ਨੰਬਰ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ। ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ। ਇਹਦੇ ਤੇ ਮੰਨ ਲਓ ਜਿਹੜਾ ਵੀਹ ਜ਼ੀਰੋ ਅਠਾਹਠ ਵਾਲਾ ਨੰਬਰ ਵੀਰ ਜੀ, ਕਹੇ ਨੇ ਮੰਨ ਲਓ ਕੋਈ ਵੀ ਤਰ੍ਹਾਂ ਦੀ ਜਾਣਕਾਰੀ, ਘਰੇ ਫੋਟੋ ਲਾਈਵ 'ਚ ਲਾਈਵ ਚਵਾਈ ਕਰਨੀ ਆ, ਇਸ ਨੰਬਰ ਤੇ ਕਰ ਲੇ। ਜੇ ਕਿਸੇ ਨੇ ਵੀਰ ਭ- ਮੇਰੇ ਵੀਰ ਭਰਾ ਨੇ ਕੋਈ ਵੀਡੀਓ ਦੁਬਾਰਾ ਪਾਉਣੀ ਆ, ਉਹ ਵੀ ਇਸ ਨੰਬਰ ਤੇ ਪਵਾ ਲੇ। ਹਾਂਜੀ, ਫੋਨ ਕਰਕੇ ਜਦੋਂ ਮਰਜ਼ੀ ਵੀਰ ਜੀ ਪਵਾ ਲੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਲਓ ਦੋਸਤੋ, ਨੰਬਰ ਦੋਨੋਂ ਸਕਰੀਨ ਤੇ ਲੱਗ ਚੁੱਕੇ ਆ।
ਹਾਂਜੀ ਹਾਂਜੀ। ਤੇ ਬਾਕੀ ਪਿੰਡ ਕੈਰੋਂ ਆ ਵੀਰ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂ,
ਉਹ ਕਈ ਵਾਰੀ ਆਪਾਂ ਭੁੱਲ ਗਏ ਕਈਆਂ ਵੀਡੀਓ 'ਚ, ਮੁੜ ਕੇ ਵੀਰ ਭਰਾ ਦੇ ਕਿਹੜਾ ਜ਼ਿਲ੍ਹਾ ਕਿੱਦਾਂ ਵਾ, ਤੇ ਮੰਨ ਲਓ ਇਹ ਆ ਵੀ ਉਹ ਫਿਰ ਤੁਹਾਨੂੰ ਪਤਾ ਪਤਾ ਲੱਗ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਮੰਨ ਲਓ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਤੇ ਪਿੰਡ ਕੈਰੋਂ।
ਹਾਂ,
ਹਾਂਜੀ, ਨਜ਼ਦੀਕ ਗ੍ਰੈਂਡ ਕੈਰੋਂ ਪੈਲਸ ਦੇ ਲਾਗੋਂ ਰਾਹ ਮੁੜਦਾ ਵੀਰ ਜੀ ਚੜ੍ਹਦੇ ਨੂੰ ਆਪਣੀਆਂ ਬਾਈਕਾਂ ਤੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਐਡਰੈਸ ਆ, ਬਾਕੀ ਕਨਫਰਮ ਤੁਸੀਂ ਕਰ ਲਿਓ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।